ਨਰਪ੍ਰੀਤ ਯਾਦੀ ਕੋਈ ताली ਦਲਦਾ ਉਹ ਪੈਂਪਰ ਨਹੀਂ ਬਣ ਸਕਦਾ ਬੰਦਾ ਆ ਰਿਹਾ ਕੋਸੀ ਦੀ ਅੱਗੇ ਅੱਜ ਜੋ ਕਰੋੜਪਤੀ ਬਣਿਆ ਹੈ ਜਿਹੜੇ ਮੈਂ ਬਾਈਪਾਸ ਕੱਡੇ ਹੈ ਉਹਨਾਂ ਕਰਕੇ ਹੁੰਦੇ ਆ ਆ ਜਿਹੜਾ ਥੋੜਾ ਬੁਲਾਇਆ ਕਿੱਥੋਂ ਕਿਤੇ ਗਿਆ ਆ 100 ਤੋਂ 200 ਤੱਕ ਮੈਂ ਦਿੰਦਾ ਲੈਣ ਨੂੰ ਆ ਪਾਰਕਾ ਪ੍ਰਗਮ ਮੈਂ ਬਣਾਈ ਆ ਮੈਂ ਦਿੱਤੇ ਪੈਸੇ ਪਰ ਕੋਈ ਲੋਕੀ ਐ ਜੇ ਜਿਨ੍ਹਾਂ ਦੇ ਪੈਰ ਖੁੱਲ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਮੈਂ ਆ ਜਾਂਦੀ ਐ ਮੈਂ ਏਡਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਂ ਇਹਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲੀ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਪਹੁੰਚਾ ਕਿਸ ਨੇ ਆ ਸਾਰੀ ਤਾਕਤ ਸ਼੍ਰੋਮਣੀ ਕਾਲੀ ਦਲ ਦੀ ਆ ਥੋਡੇ ਆ ਜਿਹੜੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 103 ਸਾਲ ਪੁਰਾਣੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਸ ਕਰਕੇ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀਆਂ ਲੁਟੇਰੀਆਂ ਕੁੱਟੀਆਂ ਪਾਰਟੀਆਂ ਐ ਇਸ ਕਰਕੇ ਇਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਗੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਮਾਦਮ ਦੱਸਣਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੱਡਾ ਘੁੰਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਜੀ ਆਪਣੀ ਸਰਕਾਰ ਵਾਲੀ ਨਾਲ ਜਿਹੜੀ ਥੋਡੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚੂਗੀ ਦੁਗਣੀ ਤਕੜੇ ਹੋ ਜਾਣਗੇ ਭਾਰ ਮਦਦ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ

ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਬੰਦ ਸਾਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣਿਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਰੂ ਕੋਲ ਜਾਂਦਾ ਵੀ ਮਾ ਪਾਰਟੀ ਨੂੰ ਕੋਲ ਜਾਂਦਾ ਉੱਥੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂਖੇਰ ਉੱਥੇ ਤਗੜੇ ਹੋ ਜਾਓ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾ ਮੁੱਲਾਂਪੁਰ ਉੱਤੇ ਮੇਨ ਲੋਰ ਇਕਮ ਦਫਤਰ ਖੋਲ ਰਿਹਾ ਜਿੱਥੇ ਓਐਸਟੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੱਲੇ ਤਾਂਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਵੀ ਦੀ ਕਮੀ ਆ ਉਹ ਕਿਸੇ ਦਿਨ ਦਫਤਰ ਖੋਲ ਦਿੰਦਾ ਮੈਂ 15-20 ਦਿਨਾਂ ਦੇ ਅੰਦਰ ਅੰਦਰ ਦੇਵ ਨਾ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ